ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਕ ਨੂੰ ਵੇਖ ਕੇ ਗੁਰਬਾਣੀ ਦੀ ਪੰਕਤੀ ਯਾਦ ਆਈ ਹੈ। ਭਾਵੇਂ ਅੱਕ ਦੇ ਵਿੱਚ ਬਹੁਤ ਸਾਰੇ ਗੁਣ ਨੇ, ਪਰ ਇਹ ਜ਼ਹਿਰੀਲਾ ਵੀ ਹੁੰਦਾ। ਤੇ ਸਤਿਗੁਰ ਦੀ ਬਾਣੀ ਕਹਿੰਦੀ ਆ, ਅੱਕ ਸਿਓ ਪ੍ਰੀਤ ਕਰੇ ਅੱਕ ਟਿੱਡਾ, ਅੱਕ ਡਾਲੀ ਵੈ ਖਾਏ, ਖਸਮੇ ਭਾਵੇ ਉਹੀ ਚੰਗਾ, ਜੇ ਕਰੇ ਖੁਦਾਏ ਖੁਦਾਏ। ਭਾਵ ਅਰਥ ਕਿ ਅੱਕ ਦੇ ਉੱਤੇ ਬੈਠਣ ਵਾਲਾ ਟਿੱਡਾ ਆ ਜ਼ਹਿਰੀਲੇ ਅੱਕ ਨੂੰ ਖਾ ਕੇ ਵੀ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦਾ, ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦਾ, ਵਾਹਿਗੁਰੂ ਨੂੰ ਬੰਦਨਾ ਕਰਦਾ ਵੀ ਸੱਚੇ ਪਾਤਸ਼ਾਹ ਤੂੰ ਵਧੀਆ ਜ਼ਿੰਦਗੀ ਦਿੱਤੀ ਆ ਤਾਂ ਕਿ ਮੈਨੂੰ ਅੱਕ ਖਾਣ ਨੂੰ ਮਿਲਦਾ ਹੈ। ਪਰ ਜਿਹੜਾ ਸਾਕਤ ਬੰਦਾ ਉਹ ਛੱਤੀ ਪ੍ਰਕਾਰ ਦੇ ਭੋਜਨ ਖਾ ਕੇ ਵੀ ਵਾਹਿਗੁਰੂ ਦੇ ਪਰਮਾਤਮਾ ਦੇ ਗੁਣ ਨਹੀਂ ਗਾਇਨ ਕਰਦਾ, ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕਰਦਾ। ਇਸ ਕਰਕੇ ਸਤਿਗੁਰਾਂ ਨੇ ਸਾਕਤ ਬੰਦੇ ਦੀ ਉਦਾਹਰਨ ਤੇ ਅੱਕ ਦੀ ਉਦਾਹਰਨ ਦੇ ਕੇ ਸਮਝਾਉਣਾ ਕੀਤਾ ਵੀ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਿਆ ਕਰੋ। ਭਾਈ ਵੇਖੋ, ਅੱਕ ਦਾ ਟਿੱਡਾ ਜਿਹੜਾ ਇਹ ਜ਼ਹਿਰੀਲਾ ਪੌਦਾ ਖਾ ਕੇ ਵੀ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦਾ, ਤੇ ਜਿਹੜਾ ਮਨਮੁਖ ਬੰਦਾ ਉਹ ਛੱਤੀ ਪ੍ਰਕਾਰ ਦੇ ਭੋਜਨ ਖਾ ਕੇ ਵੀ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਨਹੀਂ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।